ਹਸਪਤਾਲ 'ਚ ਕਰਦੀ ਸੀ ਬੱਚੇ ਚੋਰੀ, ਲੋਕਾਂ ਨੇ ਕਰ ਲਈ ਕਾਬੂ। ਮਾਮਲਾ ਸਾਹਮਣੇ ਆ ਰਿਹਾ ਹੈ ਸੰਗਰੂਰ ਤੋਂ, ਜਿੱਥੋਂ ਇੱਕ ਔਰਤ ਸਰਕਾਰੀ ਹਸਪਤਾਲ ਦੇ ਵਿੱਚ ਬੱਚੇ ਚੋਰੀ ਕਰਦੀ ਸੀ ਤੇ ਲੋਕਾਂ ਨੇ ਵੀ ਉਸ ਨੂੰ ਰੰਗੇ ਹੱਥ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਦੱਸ ਦਈਏ ਕਿ ਜੋ ਮਾਮਲਾ ਹੈ ਸੰਗਰੂਰ ਦੇ ਸਰਕਾਰੀ ਹਸਪਤਾਲ ਦਾ ਹੈ, ਜਿੱਥੇ ਇੱਕ ਔਰਤ ਆਪਣੇ ਆਪ ਨੂੰ ਹਸਪੀਟਲ ਦਾ ਸਟਾਫ ਦਾ ਮੈਂਬਰ ਦੱਸ ਕੇ, ਨਰਸ ਕਹਿ ਕੇ ਜੋ ਹੈ ਆਪਣੇ ਆਪ ਨੂੰ ਪਰਿਚਿਤ ਕਰਦੀ ਸੀ ਤੇ ਫਿਰ ਬੱਚੇ ਚੋਰੀ ਕਰਦੀ ਸੀ। ਨਾ ਜਾਣੇ ਕਿੰਨੇ ਹੀ ਬੱਚੇ ਚੋਰੀ ਕਰਕੇ ਉਹ ਵੇਚ ਚੁੱਕੀ ਹੈ। ਤਾਂ ਦੱਸ ਦਈਏ ਕਿ ਜੋ ਮਾਮਲਾ ਹੈ ਸੰਗਰੂਰ ਦੇ ਸਿਵਲ ਹਸਪਤਾਲ ਦਾ ਹੈ, ਜਿੱਥੇ ਇੱਕ ਔਰਤ ਆਪਣੇ ਆਪ ਨੂੰ ਹਸਪੀਟਲ ਦੇ ਸਟਾਫ ਨਰਸ ਦੱਸ ਕੇ ਬੱਚੇ ਚੋਰੀ ਕਰਦੀ ਸੀ। ਪਹਿਲਾਂ ਬੱਚਿਆਂ ਕੋਲ ਜਾਂਦੀ ਸੀ, ਉਹਨਾਂ ਦਾ ਹਾਲ ਦੇਖਦੀ ਸੀ ਕਿ ਕਿਹੜਾ ਬੱਚਾ ਤੰਦਰੁਸਤ ਹੈ, ਫਿਰ ਉਸ ਹਿਸਾਬ ਦੇ ਨਾਲ ਹੀ ਬੱਚੇ ਚੋਰੀ ਕਰਕੇ ਵੇਚ ਦਿੰਦੀ ਸੀ। ਤੇ ਲੋਕਾਂ ਨੇ ਵੀ ਜਦੋਂ ਉਸ ਨੂੰ ਰੰਗੇ ਹੱਥ ਕਾਬੂ ਕੀਤਾ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਅੱਗੋਂ ਉੱਥੋਂ ਦੇ ਹਸਪੀਟਲ ਦੇ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਡਾਕਟਰ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਉਸ ਤੋਂ ਬਾਅਦ ਫਿਰ ਅੱਜ ਇੱਥੇ ਕੀ ਵਾਕਿਆ ਹੋਇਆ ਬੱਚੇ ਨੂੰ ਚੱਕਣ ਦਾ?
ਮੈਂ sir Doctor Vinod Kumar, senior medical ਅਫਸਰ। ਮੇਰੀ ਜੁਆਇਨਿੰਗ ਇੱਥੇ ਟ੍ਰਾਂਸਫਰ ਹੋਈ ਸੀ ਭਵਾਨੀਗੜ੍ਹ ਤੋਂ, ਮੈਂ 20 ਤਰੀਕ ਨੂੰ ਜੁਆਇਨ ਕੀਤਾ। ਅੱਜ 2:30 ਵਜੇ ਦੀ ਗੱਲ ਹੈ, ਇੱਥੇ ਕੋਈ ਅਨਨੋਨ ਲੇਡੀ ਲੋਕਾਂ ਦੇ ਬੱਚਿਆਂ ਨੂੰ ਚੱਕ ਰਹੀ ਸੀ, ਕਿਸੇ ਦੇ ਪੈਸਿਆਂ ਨੂੰ ਦੇਖ ਰਹੀ ਸੀ, ਕਿਸੇ ਦੇ ਪਰਸ ਨੂੰ ਹੱਥ ਪਾ ਰਹੀ ਸੀ। ਉਹ ਕਹਿੰਦੀ ਮੈਂ ਇੱਥੇ ਹੀ ਇੰਪਲਾਈ ਹਾਂ ਇੱਥੇ ਐਮਰਜੈਂਸੀ ਦੀ, ਝੂਠ ਬੋਲ ਰਹੀ ਸੀ। ਸਾਡੇ ਸਟਾਫ ਨੇ, ਡਾਕਟਰ ਸਾਹਿਬ ਨੇ, ਡਾਕਟਰ ਰੇਖੀ ਦੀ ਡਿਊਟੀ ਚੱਲ ਰਹੀ ਸੀ, ਉਹਨਾਂ ਨੇ ਗੌਰ ਕੀਤੀ, ਲੋਕਾਂ ਨੇ ਧਿਆਨ ਲਾਇਆ, ਮੁਸਤੈਦੀ ਦਿਖਾਈ, ਉਹਨੂੰ ਫੜ ਲਿਆ। ਫੜ ਕੇ ਉਹਨੂੰ ਆਪਾਂ ਪੁਲਿਸ ਚੌਕੀ ਬਣੀ ਹੋਈ ਹੈ ਥਾਣੇ ਇੱਥੇ, ਉਹਨਾਂ ਨੂੰ ਫੋਨ ਕਰਤਾ, ਰੁਕਾ ਵੀ ਭੇਜਤਾ। ਉਹ ਲੇਡੀ ਨੂੰ ਲੈ ਗਏ ਨੇ ਫੜ ਕੇ।
ਇੱਥੇ ਇੱਕ ਲੇਡੀ ਡਾਕਟਰ ਦੀ ਡਿਊਟੀ ਵੀ ਹੁੰਦੀ ਹੈ ਜੀ?
ਹਾਂਜੀ, 24 ਘੰਟੇ ਡਿਊਟੀ ਹੁੰਦੀ ਹੈ ਜੀ। ਡਾਕਟਰ ਹਰਪ੍ਰੀਤ ਰੇਖੀ ਨੇ, ਇਹ ਡਿਊਟੀ ਤੇ ਸੀ। ਜਦੋਂ ਇਹਨੇ ਧਿਆਨ ਚ ਆਇਆ, ਇਹਨਾਂ ਨੇ ਮੈਨੂੰ ਦੱਸਿਆ, ਫਿਰ ਮੈਂ ਰੁਕਾ ਭਜਵਾ ਕੇ ਇਹਨਾਂ ਨੂੰ ਪੁਲਿਸ ਨੂੰ ਬੁਲਾਇਆ।
ਪਰ ਅਸੀਂ ਕਿੰਨੀ ਵਾਰ ਇੱਥੇ ਚੱਕਰ ਵੀ ਮਾਰ ਚੁੱਕੇ ਸੀਗੇ, ਇੱਥੇ ਕੋਈ ਡਾਕਟਰ, ਲੇਡੀ ਡਾਕਟਰ ਕੋਈ ਵੀ, ਸਿਰਫ ਨਰਸਾਂ ਹੀ ਸੀ ਇੱਥੇ। ਉਹ ਤਾਰੀਆਂ ਕਿੰਨੀ ਦੇਰ ਵਾਸਤੇ ਇਹਨਾਂ ਨੂੰ ਕਿੰਨੀ ਦੇਰ ਵਾਸਤੇ ਘਰ ਜਾਣ ਦੀ ਛੁੱਟੀ ਮਿਲਦੀ ਹੈ ਇਹਨਾਂ ਨੂੰ?
ਜਿਵੇਂ ਅੱਜ ਸੰਡੇ ਹੈ, ਜਿਵੇਂ ਲੰਚ ਕਰਨ ਜਾਣਾ ਹੁੰਦਾ ਜੀ, ਔਨ ਕਾਲ ਡਿਊਟੀ ਹੁੰਦੀ ਹੈ ਸੰਡੇ ਨੂੰ। ਜਿਵੇਂ ਨਾ ਰਾਊਂਡ ਦਾ ਕਲੌਕ ਤਾਂ ਸਾਡੇ ਕੋਲ ਗਾਇਨੋਕੋਲੋਜਿਸਟ ਚਾਰ ਹੀ ਨੇ, ਰਾਊਂਡ ਦਾ ਕਲੌਕ ਤਾਂ ਬੈਠ ਨਹੀਂ ਸਕਦੇ, ਜਦੋਂ ਲੋੜ ਹੁੰਦੀ ਹੈ ਉਸੇ ਵੇਲੇ ਆ ਜਾਂਦੇ ਨੇ। ਔਨ ਕਾਲ ਡਿਊਟੀ ਹੁੰਦੀ ਹੈ ਇਹਨਾਂ ਦੀ ਮੋਸਟਲੀ। ਲੇਬਰ ਰੂਮ 'ਚ ਇਹਨਾਂ ਦੀ ਔਨ ਕਾਲ ਚੱਲਦੀ ਹੈ।
ਹੁਣ ਉਹਨਾਂ ਉੱਪਰ ਕੀ ਕਾਰਵਾਈ ਹੋਈ ਹੈ?
ਪੁਲਿਸ ਨੂੰ ਫੜਾਤਾ ਜੀ ਅਸੀਂ ਉਹਨੂੰ, ਲੇਡੀ ਨੂੰ ਰੁਕਾ ਭੇਜਤਾ। ਬਾਕੀ ਜੋ ਪੁਲਿਸ ਕਾਰਵਾਈ ਕਰੂਗੀ ਜਾਂ ਸਾਡੇ ਤੋਂ ਕੋਈ ਚੀਜ਼ ਚਾਹੀਦੀ ਹੋਊਗੀ, ਉਹਨਾਂ ਨੂੰ ਦੇਵਾਂਗੇ ਜ਼ਰੂਰ।
ਕੋਈ ਹੋਰ ਵੀ ਕੋਈ ਇੱਥੇ ਮਤਲਬ ਤੁਹਾਨੂੰ ਸਟਾਫ ਦੀ ਜਾਂ ਕਿਸੇ ਚੀਜ਼ ਦੀ ਕੋਈ ਹੋਰ ਦੀ ਕੋਈ ਜ਼ਰੂਰਤ ਹੈਗੀ ਇੱਥੇ?
ਉਹ ਡਾਕਟਰ ਸਾਹਿਬ ਡਿਟੇਲ ਵੀ ਦੱਸਣਗੇ ਤੁਹਾਨੂੰ ਇਸ ਕੇਸ ਬਾਰੇ ਤੇ ਆਪਣੀ ਡਿਮਾਂਡ ਜਾਂ ਕੋਈ ਇਹਦੀਆਂ ਕਮੀਆਂ ਵੀ ਦੱਸਣਗੇ।
ਉਹਨਾਂ ਦੇ ਕੀ ਵਾਕਿਆ ਹੋਇਆ ਅੱਜ ਬੱਚੇ ਨੂੰ ਲੈ ਕੇ?
ਐਕਚੁਅਲੀ ਅੱਜ ਮੈਂ ਔਨ ਕਾਲ ਸੀਗੀ। ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਇੱਕ ਕੋਈ ਅਨਨੋਨ ਮਹਿਲਾ ਹੈ, ਅਗਿਆਤ, ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ, ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰ ਹਾਂ ਤੇ ਮੈਂ ਐਮਰਜੈਂਸੀ ਵਾਰਡ 'ਚ ਲੱਗੀ ਹੋਈ ਹਾਂ। ਪਰ ਸਾਡੇ ਸਟਾਫ ਨੇ ਉਹਨੂੰ ਪਹਿਚਾਣ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ, ਇਹ ਐਮਰਜੈਂਸੀ 'ਚ ਕੰਮ ਨਹੀਂ ਕਰਦੀ ਹੈ, ਇਹ ਤੇ ਕੋਈ ਅਗਿਆਤ ਮਹਿਲਾ ਹੈ। ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ, ਚੱਕ ਕੇ ਗੋਦੀ 'ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ, ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ। ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ, ਲੇਡੀਜ਼ ਨੇ, ਜੋ ਲੇਡੀਜ਼ ਸਟਾਫ ਸੀਗੀ ਸਾਰੀ। ਤੇ ਫਿਰ ਮੈਂ ਐਸਐਮਓ ਸਾਹਿਬ ਨੂੰ ਇਨਫੋਰਮ ਕਰਤਾ, ਨਾਲ ਦੇ ਨਾਲ ਸਰ ਆ ਗਏ, ਸਰ ਨੇ ਪੁਲਿਸ ਨੂੰ ਇਨਫੋਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ।
ਇੱਥੇ ਕੋਈ ਸਿਕਿਉਰਿਟੀ ਗਾਰਡ ਜਾਂ ਕੋਈ ਹੋਰ ਕੋਈ ਇਸ ਤਰ੍ਹਾਂ ਕੋਈ ਸਿਸਟਮ ਨਹੀਂ ਹੈਗਾ ਜੀ?
ਹਾਂ, ਐਕਚੁਅਲੀ ਸਾਡੇ ਕੋਲ ਸਿਵਲ ਹਸਪਤਾਲ ਦੇ ਪਰਿਸਰ ਦੇ ਅੰਦਰ ਹੀ ਚੌਂਕੀ ਬਣਾ ਦਿੱਤੀ ਗਈ ਹੈ, ਜਿਹਦੇ ਕਰਕੇ ਸਾਨੂੰ ਹੁਣ ਬਹੁਤ ਸੁਵਿਧਾਵਾਂ ਹੋ ਗਈਆਂ, ਬਹੁਤ ਅੱਛੀ ਫੈਸਿਲਿਟੀ ਹੋ ਗਈ ਕਿ ਕੋਈ ਵੀ ਇਹੋ ਜਿਹਾ ਵਾਕਿਆ ਹੁੰਦਾ ਹੈ ਤੇ ਨਾਲ ਦੇ ਨਾਲ ਪੁਲਿਸ ਆ ਜਾਂਦੀ ਹੈ ਤੇ ਲੋਕਾਂ ਦੀ ਹੈਲਪ ਲਈ ਆ ਕੇ। ਔਰ ਇਹੋ ਜਿਹੇ ਜਿਵੇਂ ਅੱਜ ਹੀ ਇੰਸੀਡੈਂਸ ਹੋਇਆ ਤੇ ਕੋਈ ਇਹਦੇ ਕਰਕੇ ਦੇਖੋ ਕਿਸੇ ਨਾਲ ਵੀ ਕੁਝ ਵਾਪਰ ਸਕਦਾ ਸੀਗਾ, ਜਿਵੇਂ ਕਿਸੇ ਦਾ ਬੱਚਾ ਚੱਕ ਕੇ ਲੈ ਜਾਂਦੀ, ਲੋਕਾਂ ਦੇ ਪਰਸ ਪੁਰਸ ਚੱਕ ਕੇ ਲੈ ਜਾਂਦੀ, ਮੋਬਾਈਲ ਚੱਕ ਕੇ ਲੈ ਜਾਂਦੀ, ਤੇ ਉਹ ਇਹੋ ਜਿਹਾ ਕੋਈ ਵੀ ਚੀਜ਼ ਨਾ ਹੋਏ, ਇਸ ਕਰਕੇ ਪੁਲਿਸ ਨੇ ਨਾਲ ਦੇ ਨਾਲ ਆਈ, ਐਕਸ਼ਨ ਲਿਆ, ਬਹੁਤ ਵਧੀਆ ਹੋ ਗਿਆ ਕੰਮ। ਅਗਰ ਸਾਨੂੰ ਸਿਕਿਉਰਿਟੀ ਗਾਰਡ ਵੀ ਮਿਲ ਜਾਣ ਇੱਥੇ ਰਾਊਂਡ ਦਾ ਕਲੌਕ ਤੇ ਹੋਰ ਵੀ ਵਧੀਆ ਹੋ ਜਾਊਗਾ।
ਜਿਹੜੇ ਸਟਾਫ ਨਰਸ ਨੇ ਉਹਨਾਂ ਨੂੰ ਕੋਈ ਮਤਲਬ ਵਰਦੀ ਨਹੀਂ ਅਲਾਉ ਕੀਤੀ ਹੋਈ ਕਿ ਤੁਸੀਂ ਇਹਦੀ ਵਰਦੀ ਹਮੇਸ਼ਾ ਪਾ ਕੇ ਰੱਖਣੀ ਹੈ?
ਨਹੀਂ, ਹੈਗੀ ਹੈ ਜੀ, ਵਰਦੀ ਹੈਗੀ ਹੈ ਸਟਾਫ ਨਰਸਸ ਨੂੰ।
ਤੇ ਫਿਰ ਉਹ ਬਗੈਰ ਵਰਦੀ ਤੋਂ ਕਿਵੇਂ ਉਹਨਾਂ ਦੇ ਸਟਾਫ ਨਰਸ ਤੁਹਾਡੇ ਰਹਿੰਦੇ ਨੇ?
ਇਸ ਬਾਰੇ ਤੁਸੀਂ ਐਸਐਮਓ ਸਾਹਿਬ ਨੂੰ ਇੱਕ ਵਾਰੀ ਪੁੱਛ ਲਓ।
ਤੇ ਔਨ ਦੀ ਡਿਊਟੀ ਤੁਹਾਡੇ ਕੋਲ ਨੇ, ਗਾਇਨੀ ਵਾਰਡ ਤੁਹਾਡੇ ਕੋਲ ਹੈ, ਤੇ ਤੁਸੀਂ
ਜੀ, ਨਹੀਂ, ਲੇਕਿਨ ਸਟਾਫ ਨਰਸਸ ਲਈ ਦੇਖੋ, ਮੈਂ ਵੀ ਇੱਕ EMPLOYEE ਹਾਂ, ਉਹ ਵੀ EMPLOYEE ਹੈ। ਆਪਾਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਕਿਉਂਕਿ ਇੱਥੇ ਨਿਸ਼ਾਨੀ ਹੋ ਜਾਂਦੀ ਹੈ ਕਿ ਹਾਂਜੀ ਇਹ ਇਸੇ ਹੀ ਅਸੀਂ
ਜੀ। ਨਹੀਂ, ਲੈਬ ਕੋਟ ਇਹਨਾਂ ਨੇ ਪਾਇਆ ਹੁੰਦਾ, ਇਹਨਾਂ ਨੂੰ ਵਾਈਟ ਕੋਟ ਹਾਫ, ਜੋ ਹਾਫ ਸਲੀਵਸ ਦਾ, ਉਹ ਇਹ ਪਾ ਕੇ ਰੱਖਦੀ ਹੈ।
ਹੁਣ ਇਸ ਵੇਲੇ ਕਿਸੇ ਨੇ ਕੋਈ ਤੌਰ ਜਾਂ ਕੋਈ
ਉਸ ਟਾਈਮ ਤੇ ਪਾਇਆ ਹੋਇਆ ਸੀਗਾ ਸਟਾਫ ਕਹਿੰਦੇ।
ਕਿਸੇ ਦੇ ਕੋਈ ਹੈ ਨਹੀਂ, ਹੁਣ ਵੀ ਨਹੀਂ ਹੈਗਾ। ਇਸ ਬਾਰੇ ਕੁਝ ਹੋਰ ਦੱਸੋਗੇ ਕਿ ਹੁਣ ਵੀ ਨਹੀਂ ਹੈਗਾ ਕਿਸੇ ਨੇ ਮਤਲਬ ਕੋਈ ਕੋਟ ਪਾਇਆ ਹੋਇਆ ਜਾਂ ਕੋਈ ਆਪਣੀ ਡਰੈਸ ਪਾਈ ਹੋਈ, ਕਿਸੇ ਕੋਲ ਨਹੀਂ ਹੈ?
ਇੱਕ ਵਾਰੀ ਆਪਾਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ ਇਸ ਬਾਰੇ।
ਕੀ ਤੇਰਾ ਕੀ ਵਾਕਿਆ ਹੋਇਆ ਸੀਗਾ?
ਮੇਰਾ ਨਾਮ ਰੋਹਿਤ ਹੈ ਸਰ। ਸਰ, ਇਹ ਗੱਲ ਇਦਾਂ ਦੀ ਸੀ, ਇੱਕ ਅਣਪਛਾਤੀ ਔਰਤ ਆਈ ਜੀ ਔਰ ਇੱਕ ਦੇ ਬਾੜ ਇੱਕ ਦੇ ਬੈੱਡ ਤੇ ਜਾ ਕੇ ਜੀ ਬੱਚਿਆਂ ਦਾ ਜੀ ਕਿਸੇ ਨੂੰ ਪਾਣੀ ਪਿਆਉਂਦੀ ਸੀ, ਕਿਸੇ ਨੂੰ ਕੁਝ ਕਰਦੀ ਸੀ। ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ, ਮੈਨੂੰ ਕਹਿੰਦੀ ਤੁਹਾਡੇ ਬੇਟਾ ਹੋਇਆ ਕਿ ਬੇਟੀ ਜੀ? ਮੈਂ ਕਿਹਾ ਜੀ ਮੇਰੇ ਬੇਟਾ ਹੋਇਆ ਜੀ। ਉਹ ਮੇਰੀ ਵਾਈਫ ਨੂੰ ਕਹਿੰਦੀ ਜੀ ਬੇਟਾ ਮੈਨੂੰ ਦੇ ਦਿਓ ਜੀ, ਕੈਬਨ ਚ ਮੰਗਾਇਆ ਜੀ ਅੰਦਰ। ਫਿਰ ਅਸੀਂ ਬੇਟਾ ਦੇਤਾ ਜੀ ਉਹਨਾਂ ਨੂੰ ਜੀ। ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ। ਕਹਿੰਦੇ ਅਸੀਂ ਪਹਿਲਾਂ ਹੋਰ ਬੈੱਡ ਤੇ ਜਾਇਆ ਜੀ, ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈ ਜੀ ਇੱਕ ਵਾਰ, ਫਿਰ ਕਰਾਂਗੇ ਜੀ ਅਸੀਂ, ਫਿਰ ਅੱਗੇ ਕੈਬਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਜੀ। ਫਿਰ ਸਾਨੂੰ ਕਹਿੰਦੀ ਜੀ ਮੇਰੇ ਨਾਲ, ਮੈਂ ਕਿਹਾ ਜੀ ਤੁਹਾਡੀ ਡਿਊਟੀ ਕਿੱਥੇ ਜੀ? ਕਹਿੰਦੀ ਜੀ ਮੈਂ ਤੋਂ ਲੁਧਿਆਣੇ ਤੋਂ ਹਾਂ ਜੀ, ਕਦੇ ਕਹਿੰਦੀ ਜੀ ਜੰਮੂ ਤੋਂ ਹਾਂ ਜੀ ਮੈਂ ਜੀ। ਤੇ ਮੈਨੂੰ ਕਹਿੰਦੀ ਜੀ, ਮੈਂ ਕਿਹਾ ਜੀ ਤੁਹਾਡੀ ਪੋਸਟ ਕੀ ਹੈ ਜੀ? ਕਹਿੰਦੀ ਮੈਂ ਨਰਸ ਹਾਂ ਜੀ ਇੱਥੇ ਜੀ। ਕਦੇ ਕਹਿੰਦੀ ਮੈਂ ਡਾਕਟਰ ਹਾਂ ਜੀ, ਕਦੇ ਕਹਿੰਦੀ ਮੈਨੂੰ ਨਰਸ ਹਾਂ ਜੀ। ਮੈਂ ਕਿਹਾ ਠੀਕ ਹੈ ਜੀ।
4 ਘੰਟੇ ਡਿਊਟੀ ਕਿਹਾ ਉਹਨਾਂ ਨੇ ਵੀ ਸੰਡੇ ਨੂੰ ਉਹ ਵੀ।
ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਹੈ ਜੀ, ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਉੱਥੇ, ਓਨਲੀ ਦੋ ਦੋ ਨਰਸਾਂ ਦੀ ਡਿਊਟੀ ਹੈ ਜੀ।
ਉਹਨਾਂ ਨੂੰ ਕਹਿੰਦੀ ਮੈਨੂੰ, ਮੈਂ ਕਿਹਾ, ਮੈਨੂੰ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਿਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ।
ਉਹਨਾਂ ਲਵੇ ਗਏ ਅਸੀਂ,
ਫਿਰ ਸਾਡਾ ਬੱਚਾ ਇਹਨਾਂ ਨੇ ਫੇਰ ਆ ਕੇ ਚੱਕਿਆ ਜੀ। ਫਿਰ ਦੂਜੇ ਵਾਰਡ 'ਚ ਗਈ ਜੀ। ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛਿਆ ਜੀ ਜਾ ਕੇ ਜੀ। ਫਿਰ ਇਹਨਾਂ ਦੀ ਬੇਟੀ ਗਏ ਨੇ, ਇਹਨਾਂ ਦੀ ਬੇਟੀ ਲਵੇ ਗਏ ਜੀ ਉਹ।
ਮੇਰੀ ਬੇਟੀ ਲਵੇ ਵੀ ਗਏ ਨੇ, ਸਾਨੂੰ ਪੁੱਛਿਆ ਜੀ।
ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ। ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਲੱਗੀ ਜੀ ਬੇਟੀ ਚੱਕ ਕੇ, ਫਿਰ ਇਹਨਾਂ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਨਰਸਾਂ ਨੂੰ ਦਿਖਾਈ। ਫਿਰ ਉਹ ਕਹਿੰਦੇ ਜੀ ਆਹ ਦੇਖੋ ਜੀ, ਆਹ ਕੌਣ ਹੈ ਜੀ ਤੀਜਾ ਬੰਦਾ, ਵੀ ਤੁਹਾਡੀ ਦੋ ਜਣੇ ਦੀ ਡਿਊਟੀ ਹੈ। ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ, ਸਾਡੇ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ। ਫਿਰ ਅਸੀਂ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗੇ ਹੱਥ, ਉਹਨਾਂ ਦੇ ਹੱਥ ਤੋਂ ਬੱਚੇ ਖੋਏ ਜੀ ਸਾਨੇ।
ਤੇਰਾ ਨਾਮ ਕੀ ਹੈ? ਤੂੰ ਕਿਹੜੀ ਏਰੀਏ 'ਚ ਰਹਿੰਦਾ ਹੈ?
ਮੇਰਾ ਨਾਮ ਰੋਹਿਤ ਹੈ ਜੀ, ਮੈਂ ਸਬਜ਼ੀ ਮੰਡੀ ਕੋਲ ਰਹਿੰਦਾ ਜੀ।
ਇੱਕ ਵਾਕਿਆ ਕਦੋਂ ਦਾ ਹੈ?
ਇਹ ਸਰ ਹੁਣ ਇਹ ਲਾ ਲਓ ਤੁਸੀਂ 3 ਕੁ ਵਜੇ ਦਾ ਜੀ।
ਅੱਜ ਕੀ ਤਰੀਕ ਹੈ?
ਅੱਜ 25 ਤਰੀਕ ਹੈ ਸਰ।
ਕਿਹੜੀ?
25/5 ਜੀ, 25/5/2025 ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ ਸਰ। ਮੇਰਾ ਬੇਟੇ ਨੂੰ ਚੋਰੀ ਕਰ ਦੇਣ ਆਈ ਦੀ ਲੇਡੀਜ਼। ਅਸੀਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ? ਡਿਊਟੀ ਤੋਂ ਬਾਅਦ ਕਹਿੰਦੇ ਅਸੀਂ ਵੀ ਮੇਰੀ ਡਿਊਟੀ ਜੰਮੂ ਹੈ, ਵੀ ਅਸੀਂ 4 ਘੰਟੇ ਵਾਸਤੇ ਆਉਣੀ ਹੈ ਵੀ ਸੰਡੇ ਨੂੰ। ਅਸੀਂ ਨੇ ਫਿਰ ਪੁੱਛਿਆ ਵੀ ਉਹ 4 ਘੰਟੇ ਵਾਸਤੇ ਕੋਈ ਆਉਂਦੇ ਨਹੀਂ ਹੁੰਦਾ। ਫਿਰ ਮੈਂ ਨਰਸ ਲਵੇ ਗਿਆ, ਮੈਂ ਸਾਹਿਬ ਮੈਡਮ ਤੁਹਾਡੀ ਦੋ ਤੋਂ ਇਲਾਵਾ ਕਿਸੇ ਹੋਰ ਡਿਊਟੀ ਹੈਗੀ ਆ? ਕਹਿੰਦੇ ਨਾ ਜੀ। ਮੈਂ ਮੈਡਮ ਇੱਕ ਲੇਡੀ ਦੀ ਫਿਰਦੀ ਹੈ ਜੀ ਵਾਰਡ 'ਚ, ਉਹ ਹਰੇਕ ਬੈੱਡ ਤੇ ਜਾ ਕੇ ਪੁੱਛਦੇ ਵੀ ਤੁਹਾਡੇ ਲਈ ਬੱਚਾ ਕੀ ਹੈ ਮੈਂ ਬਾਅਦ 'ਚ ਦੇਖਿਆ, ਪੁੱਛਿਆ ਉਹਨਾਂ ਨੂੰ। ਮੈਂ ਦੂਜੀ ਵਾਰ 'ਚ ਆ ਕੇ ਮੁੰਡੇ ਲਵੇ ਗੱਲ ਕਰੀ ਪਹਿਲਾਂ, ਕਹਿੰਦਾ ਮੇਰਾ ਬੱਚਾ ਚੱਕੇ ਨਾ ਜੀ। ਫਿਰ ਮੈਂ ਮੈਡਮ ਨੂੰ ਕਿਹਾ, ਕਹਿੰਦੀ ਤੁਸੀਂ ਬੁਲਾਓ। ਫਿਰ ਦੂਆ ਮੁਲਾਜ਼ਮ ਬੁਲਾਏ ਜੀ, ਉਹਨਾਂ ਨੇ ਗੱਲਬਾਤ ਕਰੀ, ਫਿਰ ਮੁਲਾਜ਼ਮਾਂ ਨੇ ਉਹਦੇ ਹੱਥ ਲਗੇ ਫਿਰ ਥਾਣੇ।
ਕਿੱਥੋਂ ਦੀ ਗੱਲ ਹੈ ਇਹ ਵਾਲੀ? ਕਿਹੜੇ ਹਸਪਤਾਲ ਦੀ ਗੱਲ ਹੈ?
ਸੰਗਰੂਰ ਸਿਵਲ ਹਸਪਤਾਲ ਦੀ ਹੈ ਜੀ।
ਕੱਲ ਮਾਮਲਾ ਆਇਆ ਸੀਗਾ ਤੁਹਾਡੀ ਨਿਗਾਹ ਦੇ ਵਿੱਚ ਕਿ ਉਹ ਇੱਕ ਔਰਤ ਬੱਚੇ ਲੈ ਕੇ ਜਾਂਦੀ ਫੜੀ ਗਈ ਸੀ, ਉਹਦੇ ਬਾਰੇ ਕੀ ਕਾਰਵਾਈ ਹੋਈ?
ਤੇ ਕੱਲ੍ਹ ਸਾਨੂੰ Hospital ਦੇ ਵਿੱਚੋਂ ਫੋਨ ਵੀ ਆ ਗਿਆ ਸੀਗਾ ਤੇ ਜਿਹੜੀ ਔਰਤ ਹੈ ਇਹ ਬੱਚਾ ਵਾਰਡ ਦੇ ਵਿੱਚ ਚਲੀ ਗਈ ਸੀ। ਉੱਥੋਂ ਹਰਪਾਲ ਸਿੰਘ ਹੈ ਵਾਸੀ ਤਰੰਜੀ ਖੇੜਾ, ਤੇ ਉਹਨੂੰ ਚੈੱਕਅਪ ਕਰਨ ਦੇ ਬਹਾਨੇ ਨਾਲ ਉਹ ਬੱਚੀ ਨੂੰ ਉਹਨੇ ਉਠਾ ਲਿਆ ਸੀਗਾ। ਉਠਾਉਣ ਤੋਂ ਬਾਅਦ ਜਦੋਂ ਉਹਨੇ ਪਤਾ ਕੀਤਾ ਸਟਾਫ ਤੋਂ ਵੀ ਇਹ ਲੇਡੀਜ਼ ਕੌਣ ਹੈ, ਉਹ ਕਹਿੰਦੇ ਵੀ ਸਾਡੀ ਨਾ ਸਟਾਫ ਮੈਂਬਰ ਹੈ, ਨਾ ਹੀ ਇਹ Hospital ਦੀ ਕੋਈ ਕਰਮਚਾਰੀ ਹੈ। ਤੇ ਉਹਨੂੰ ਸ਼ੱਕ ਹੋਇਆ, ਉਹ ਦੂਜੇ ਵਾਰਡ ਚਲੀ ਗਈ ਸੀ ਉਸ ਟਾਈਮ। ਦੂਸਰੀ ਵਾਰਡ ਦੇ ਵਿੱਚ ਜਦੋਂ ਗਿਆ, ਉੱਥੇ ਉਹਨੇ ਇੱਕ ਬੱਚਾ ਹੋਰ ਚੁੱਕਿਆ ਹੋਇਆ ਸੀ। ਉਸ ਨੇ ਫਿਰ ਜਦੋਂ ਉਹਨੂੰ ਸਵਾਲ ਕੀਤਾ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਸਕੀ। ਫਿਰ ਉੱਥੋਂ ਫੜ ਕੇ ਸਾਡੇ ਕੋਲ ਲੈ ਆਏ ਸੀਗੇ। ਬੱਚੇ ਉਹਨਾਂ ਨੇ ਮੌਕੇ 'ਤੇ ਸੰਭਾਲ ਲਏ ਸੀਗੇ ਤੇ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਸੀਗਾ।
ਉਹਦੇ ਸਰ ਮੁਕੱਦਮਾ ਕਿਹੜੀ ਕਿਹੜੀ ਧਾਰਾ ਲੱਗੀ ਹੈ ਤੇ ਕੀ ਇਹਦੇ ਉੱਪਰ ਮੁਕੱਦਮਾ ਦਰਜ ਹੋਇਆ? ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਜੀ। ਮੁਕੱਦਮਾ ਨੰਬਰ 108 25/5/25 ਦਰਜ ਕੀਤਾ ਹੈ ਤੇ 137(2) BNS ਤਹਿਤ।
ਤੇ ਇਹਦੀ ਅਰੈਸਟ ਪਾ ਲਈ ਅਸੀਂ ਨੇ ਤੇ ਅੱਜ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕਰਾਂਗੇ।
ਸਰ, ਇਹਦੇ ਨਾਲ ਕੋਈ ਹੋਰ ਵੀ ਕੋਈ ਇਨਵੋਲਵ ਸੀਗਾ?
ਨਹੀਂ, ਹਜੇ ਕੱਲ੍ਹ ਲੇਟ ਦਰਜ ਕੀਤਾ ਮੁਕੱਦਮਾ ਤੇ ਬਾਕੀ ਫਿਰ ਪੁੱਛਗਿੱਛ ਕੋਈ ਪ੍ਰੋਪਰ ਕਰ ਨਹੀਂ ਸਕੇ। ਮੈਡੀਕਲ ਕਰਵਾਇਆ ਕੱਲ੍ਹ ਇਹਦਾ ਡਾਕਟਰ ਪਾਸੋਂ ਵੀ ਕੋਈ ਮੈਂਟਲੀ ਤੌਰ ਤੇ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ, ਤੇ ਇਸ ਕਰਕੇ ਅੱਜ ਰਿਮਾਂਡ ਲੈ ਕੇ ਥੋਰਲੀ ਪੁੱਛਗਿੱਛ ਕਰਾਂਗੇ। ਜੋ ਵੀ ਗੱਲ ਸਾਹਮਣੇ ਆਊਗੀ, ਫਿਰ ਉਦੋਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਇਹ ਗਰੋਹ ਵੀ ਹੋ ਸਕਦਾ ਜੀ ਇਸ ਦਾ?
ਹਾਂਜੀ, ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਕਲੀਅਰ ਕਰਾਂਗੇ ਜੋ ਵੀ ਹੋਇਆ, ਠੀਕ ਹੈ, ਉਹ ਰਿਮਾਂਡ ਦੌਰਾਨ ਪਤਾ ਲੱਗ ਜਾਣਾ।
ਇਹਦੇ ਕੋਲ ਕੋਈ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ? ਕੋਈ ਇਹਦੇ ਕੋਲ ਕੋਈ ਹੋਰ ਕੋਈ ਚੀਜ਼ ਇਹਦੇ ਮਤਲਬ ਪਰਸ ਵਿੱਚੋਂ ਜਾਂ ਕੋਈ ਹੋਰ ਕੁਝ?
ਨਹੀਂ ਜੀ, ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ।